ਲੜਾਈ ਲੜਦਾ ਰਾਜਵੀਰ ਜਵੰਦਾ ਆਖਰਕਾਰ ਜ਼ਿੰਦਗੀ ਦੀ ਜੰਗ ਹਾਰ ਗਿਆ ਤੇ ਮੌਤ ਜਿੱਤ ਗਈ। ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਦੀ ਮੌਤ ਹੋ ਗਈ। ਉਸ ਦਾ ਅੰਤਮ ਸੰਸਕਾਰ ਵੀ ਹੋ ਗਿਆ, ਫੁੱਲ ਵੀ ਚੁਗ ਲਏ ਗਏ, ਫੁੱਲ ਤਾਰ ਵੀ ਦਿੱਤੇ ਗਏ। ਸਿਰਫ ਗੱਲ ਰਾਜਵੀਰ ਜਵੰਦਾ ਦੀ ਨਹੀਂ ਹੈ ਕਿ ਇਹ ਮੌਤ ਰਾਜਵੀਰ ਜਵੰਦਾ ਦੀ ਹੋਈ ਹੈ, ਕਿ ਸਿਰਫ ਇਹ ਇੱਕ ਦੁਰਘਟਨਾ ਹੈ। ਦੁਰਘਟਨਾ ਦਾ ਕਾਰਨ ਕੀ ਬਣਿਆ, ਉਹ ਸਾਨੂੰ ਸਮਝਣਾ ਪੈਣਾ। ਹਰ ਰੋਜ਼ ਕਿੰਨੇ ਹੀ ਮਾਵਾਂ ਦੇ ਪੁੱਤ, ਕਿੰਨੇ ਹੀ ਰਾਜਵੀਰ ਨੇ ਜਿਹੜੇ ਉਹ ਇਹਨਾਂ ਅਵਾਰਾ ਜਾਨਵਰਾਂ ਦੀ ਭੇਟ ਚੜ੍ਹਦੇ ਨੇ। ਅਸੀਂ ਇਹ ਕਹਿ ਸਕਦੇ ਹਾਂ ਕਿ ਰਾਜਵੀਰ ਜਵੰਦਾ ਦੀ ਮੌਤ ਨਹੀਂ ਹੋਈ ਹੈ, ਸਿਸਟਮ ਦੀ ਮੌਤ ਹੋਈ ਹੈ। ਇਹ ਸਿਸਟਮ ਕਰਕੇ ਹੋਇਆ ਕਤਲ ਹੈ, ਇਹ ਮੌਤ ਨਹੀਂ ਹੈ, ਇਹ ਐਕਸੀਡੈਂਟ ਨਹੀਂ ਹੈ, ਇਹ ਕਤਲ ਹੈ ਜਿਹੜਾ ਸਿਸਟਮ ਕਰਕੇ ਹੋਇਆ। ਹੁਣ ਸਵਾਲ ਸਭ ਤੋਂ ਵੱਡਾ ਇਹ ਉੱਠਦਾ ਹੈ ਕਿ ਸਿਸਟਮ ਦੇ ਵਿੱਚ ਬਦਲਾਅ ਕਿਵੇਂ ਆਏਗਾ? ਅਵਾਰਾ ਪਸ਼ੂ ਵੱਡੀ ਗਿਣਤੀ ਦੇ ਵਿੱਚ, ਪੂਰੇ ਹੀ ਪੰਜਾਬ ਦੀ ਗੱਲ ਕਰ ਲਓ ਜਾਂ ਪੂਰੇ ਮੁਲਕ ਦੀ ਗੱਲ ਕਰ ਲਓ, ਵੱਡੀ ਗਿਣਤੀ ਦੇ ਵਿੱਚ ਅਵਾਰਾ ਪਸ਼ੂ ਨੇ ਉਹ ਫਿਰਦੇ ਨੇ। ਹੁਣ ਇਹਨਾਂ ਅਵਾਰਾ ਪਸ਼ੂਆਂ ਕਰਕੇ ਹਰ ਰੋਜ਼ ਕੋਈ ਨਾ ਕੋਈ ਮੌਤ ਹੁੰਦੀ ਹੈ ਔਰ ਇਹਨਾਂ ਅਵਾਰਾ ਪਸ਼ੂਆਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਕਿਸ ਦੀ ਹੈ? ਪ੍ਰਸ਼ਾਸਨ ਦੀ ਤੇ ਸਰਕਾਰ ਦੀ। ਸਰਕਾਰ ਤੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ। ਈਵਨ ਪ੍ਰਸ਼ਾਸਨ ਤੇ ਸਰਕਾਰ ਕਹਿੰਦੀ ਕਿ ਅਸੀਂ ਅਵਾਰਾ ਪਸ਼ੂ ਸਾਂਭਣੇ, ਇਸ ਕਰਕੇ ਪੈਸੇ ਤੁਸੀਂ ਸਾਨੂੰ ਦਿਓ। ਸਾਡੇ ਤੋਂ ਪੈਸੇ ਲੈਂਦੇ ਨੇ, COW CESS ਲੈਂਦੇ ਨੇ, ਵੱਖ-ਵੱਖ ਥਾਵਾਂ ਤੇ ਲੱਗਦਾ COW CESS ਵਸੂਲਦੇ ਨੇ ਤਾਂ ਜੋ ਅਸੀਂ ਅਵਾਰਾ ਇਹਨਾਂ ਗਊਆਂ ਦੀ, ਇਹਨਾਂ ਸਾਂਢਾਂ ਦੀ ਜਿਹੜੀ ਹੈ ਉਹ ਸੰਭਾਲ ਕਰ ਸਕੀਏ। ਪਰ ਬਦਕਿਸਮਤੀ ਇਹ ਹੈ ਕਿ ਜਦੋਂ ਅਸੀਂ COW CESS ਦੇ ਵੀ ਰਹੇ ਹਾਂ, ਜਦੋਂ ਅਸੀਂ ਹਰ ਛੋਟੀ ਵੱਡੀ ਚੀਜ਼ ਤੇ COW CESS ਦੇ ਵੀ ਰਹੇ ਹਾਂ, ਇਸ ਕਰਕੇ ਕਿ ਤੁਸੀਂ ਅਵਾਰਾ ਜਾਨਵਰਾਂ ਨੂੰ ਸਾਂਭੋ, ਸਾਡੀ ਜ਼ਿੰਦਗੀ ਬਚਾਓ, ਉਸ ਦੇ ਬਾਵਜੂਦ ਵੀ ਸਾਡੀਆਂ ਜ਼ਿੰਦਗੀਆਂ ਨਹੀਂ ਬਚ ਰਹੀਆਂ। ਇਹ ਗੱਲ ਰਾਜਵੀਰ ਜਵੰਦਾ ਦੀ ਨਹੀਂ, ਇਸ ਤੋਂ ਪਹਿਲਾਂ ਵੀ ਕਈ ਮੌਤਾਂ ਹੋ ਚੁੱਕੀਆਂ ਨੇ। ਅੰਕੜੇ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂ, ਪਰ ਉਸ ਤੋਂ ਪਹਿਲਾਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਕਿਉਂਕਿ ਬਹੁਤੇ ਲੋਕ ਇਹ ਕਹਿਣ ਲੱਗੇ ਕਿ ਇਸ ਤਰ੍ਹਾਂ ਦੀਆਂ ਰਾਈਡਸ ਤੇ ਜਾਣਾ ਹੀ ਨਹੀਂ ਚਾਹੀਦਾ, ਮੋਟਰਸਾਈਕਲ ਤੇ ਘੁੰਮਣਾ ਹੀ ਨਹੀਂ ਚਾਹੀਦਾ। ਮਤਲਬ ਸਿਸਟਮ ਦੇ ਵਿੱਚ ਚੇਂਜ ਦੀ ਗੱਲ ਨਾ ਕਰੋ, ਤੁਸੀਂ ਕਹੋ ਕਿ ਆਪਣੇ ਆਪ ਨੂੰ ਹੀ ਬਦਲ ਲਿਆ ਜਾਵੇ। ਇਹ ਬੜਾ ਹੀ ਅਨੋਖਾ ਜਿਹਾ ਸਵਾਲ ਹੈ। ਇੱਕ ਰਿਪੋਰਟ ਫਟਾਫਟ ਤੁਹਾਨੂੰ ਦਿਖਾਉਂਦੇ ਆ ਕਿ ਇਹ ਜਿਹੜੀਆਂ ਅਵਾਰਾ ਜਾਨਵਰਾਂ ਕਰਕੇ ਕਿੰਨੀਆਂ ਦੁਰਘਟਨਾਵਾਂ ਹੁੰਦੀਆਂ ਨੇ ਹਰ ਸਾਲ, ਹਰ ਸਾਲ ਪੰਜਾਬ ਦੇ ਵਿੱਚ ਕਿੰਨੀਆਂ ਦੁਰਘਟਨਾਵਾਂ ਹੁੰਦੀਆਂ ਨੇ ਤੇ ਹਰ ਰੋਜ਼ ਜਦ ਤੱਕ ਮੈਂ ਇਹ ਪ੍ਰੋਗਰਾਮ ਕਰ ਰਿਹਾ ਕਿੰਨੇ ਮਾਵਾਂ ਦੇ ਪੁੱਤ ਹੋਰ ਮਰ ਗਏ ਹੋਣੇ।
ਦੇਸ਼ ਭਰ ਦੇ ਵਿੱਚ ਸਾਲਾਨਾ ਸੜਕ ਹਾਦਸਿਆਂ ਦੇ ਵਿੱਚ 1.78 ਲੱਖ ਦੇ ਕਰੀਬ ਲੋਕਾਂ ਦੀ ਮੌਤ ਹੈ ਜਿਹੜੀ ਉਹ ਸਾਲ ਦੇ ਵਿੱਚ ਹੋ ਰਹੀ ਹੈ ਇਹਨਾਂ ਅਵਾਰਾ ਪਸ਼ੂਆਂ ਦੇ ਨਾਲ। ਹਰ 3 ਮਿੰਟ ਦੇ ਵਿੱਚ ਇੱਕ ਮੌਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਇਹਨਾਂ ਅਵਾਰਾ ਪਸ਼ੂਆਂ ਕਰਕੇ ਹੁੰਦੀ ਹੈ। ਸਰਦ ਰੁੱਤ ਸੈਸ਼ਨ ਦੌਰਾਨ ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਨੇ ਵੀ ਸੰਸਦ ਦੇ ਵਿੱਚ ਇਸ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਭਾਰਤ ਵਿੱਚ ਸੜਕ ਹਾਦਸਿਆਂ ਦੇ ਵਿੱਚ ਹਰ ਸਾਲ 1,78,000 ਲੋਕ ਮਾਰੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ 60% ਪੀੜਤ 18 ਤੋਂ 34 ਸਾਲ ਦੀ ਉਮਰ ਦੇ ਨੇ। ਅਵਾਰਾ ਪਸ਼ੂ ਭਾਰਤ ਵਿੱਚ ਸੜਕ ਹਾਦਸਿਆਂ ਦਾ ਇੱਕ ਵੱਡਾ ਕਾਰਨ ਹੈ। 2020 ਦੀ ਪਸ਼ੂ ਧਨ ਗਣਨਾ ਦੇ ਮੁਤਾਬਕ ਭਾਰਤੀ ਸੜਕਾਂ ਤੇ 5 ਮਿਲੀਅਨ ਤੋਂ ਵੱਧ ਅਵਾਰਾ ਪਸ਼ੂਆਂ ਨੂੰ ਦਰਸਾਉਂਦੀ ਹੈ। 5 ਮਿਲੀਅਨ ਅਵਾਰਾ ਪਸ਼ੂ ਭਾਰਤ ਦੀਆਂ ਸੜਕਾਂ ਤੇ ਨੇ। ਇਹਨਾਂ ਕਾਰਨ ਖਾਸ ਤੌਰ ਤੇ ਰਾਤ ਨੂੰ ਹੁੰਦੇ ਹਾਦਸੇ, ਕਿਉਂਕਿ ਡਰਾਈਵਰ ਇਹਨਾਂ ਨੂੰ ਆਸਾਨੀ ਨਾਲ ਦੇਖ ਨਹੀਂ ਪਾਉਂਦੇ। ਰਾਜ ਦੀਆਂ ਰਿਪੋਰਟਾਂ ਦੇ ਆਧਾਰ ਤੇ ਅਵਾਰਾ ਪਸ਼ੂਆਂ ਸੜਕ ਹਾਦਸਿਆਂ ਦਾ 5 ਤੋਂ 10% ਕਾਰਨ ਬਣਦੇ ਨੇ। ਖਾਸ ਤੌਰ ਤੇ ਸ਼ਹਿਰਾਂ ਦੇ ਵਿੱਚ ਅਵਾਰਾ ਪਸ਼ੂਆਂ ਦੀ ਸਮੱਸਿਆ ਦਿਨ ਬ ਦਿਨ ਵੱਡੀ ਬਣਦੀ ਜਾ ਰਹੀ ਹੈ। ਕਈ ਰਿਪੋਰਟਾਂ ਦੇ ਮੁਤਾਬਕ 2023 ਦੇ ਵਿੱਚ ਸੜਕ ਹਾਦਸਿਆਂ ਦੇ ਵਿੱਚ 1.73 ਲੱਖ ਲੋਕ ਮਾਰੇ ਗਏ, ਜੋ ਕਿ ਹਰ ਰੋਜ਼ ਔਸਤਨ 474 ਜਾਨਾਂ ਜਾਂ ਲਗਭਗ ਹਰ 3 ਮਿੰਟ ਦੇ ਵਿੱਚ ਇੱਕ ਮੌਤ ਬਣਦੀ ਹੈ। ਔਰ ਇਹਨਾਂ ਮੌਤਾਂ ਦੇ ਵਿੱਚੋਂ ਵੱਡਾ ਕਾਰਨ ਪਸ਼ੂ ਵੀ ਨੇ, ਜਿਹੜੇ ਅਵਾਰਾ ਪਸ਼ੂ ਘੁੰਮਦੇ ਨੇ। ਜੇ ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਪੰਜਾਬ ਦੇ ਵੀ ਅੰਕੜੇ ਕੋਈ ਇਸ ਤੋਂ ਬਾਹਰ ਨਹੀਂ ਨੇ। ਅਵਾਰਾ ਪਸ਼ੂ ਜ਼ਿੰਦਗੀਆਂ ਤੇ ਭਾਰੀ ਪੈ ਰਹੇ ਨੇ। ਅਵਾਰਾ ਪਸ਼ੂਆਂ ਕਾਰਨ ਆਏ ਦਿਨ ਵੱਡੇ ਹਾਦਸੇ ਵਾਪਰ ਰਹੇ ਨੇ। ਗਾਇਕ ਰਾਜਵੀਰ ਜਵੰਦਾ ਨਾਲ ਅਵਾਰਾ ਪਸ਼ੂਆਂ ਕਾਰਨ ਵਾਪਰੇ ਹਾਦਸੇ ਨੇ ਸਰਕਾਰਾਂ ਤੇ ਸਵਾਲ ਜ਼ਰੂਰ ਖੜੇ ਕਰ ਦਿੱਤੇ ਨੇ। ਇੱਕ ਨਿੱਜੀ ਮੀਡੀਆ ਦੇ ਅਦਾਰੇ ਵੱਲੋਂ 23 ਦਸੰਬਰ 2023 ਨੂੰ ਇੱਕ ਜਾਣਕਾਰੀ ਹੈ ਜਿਹੜੀ ਦਿੱਤੀ ਗਈ। ਸਾਲ 2020 ਦੇ ਵਿੱਚ ਅਵਾਰਾ ਪਸ਼ੂਆਂ ਤੇ ਜਾਨਵਰਾਂ ਕਾਰਨ ਪੰਜਾਬ ਦੇ ਵਿੱਚ 312 ਜਾਨਲੇਵਾ ਦੁਰਘਟਨਾਵਾਂ ਹੋਈਆਂ। ਸਾਲ 2022 ਦੇ ਵਿੱਚ ਇਹਨਾਂ ਦੁਰਘਟਨਾਵਾਂ ਦੇ ਵਿੱਚ 35% ਦਾ ਵਾਧਾ ਹੋਇਆ, ਜਿਸ ਕਾਰਨ 421 ਹਾਦਸੇ ਹੁੰਦੇ ਨੇ। ਜੇਕਰ ਰਿਪੋਰਟਾਂ ਦੀ ਮੰਨੀਏ ਤਾਂ ਅਵਾਰਾ ਪਸ਼ੂਆਂ ਕਾਰਨ ਔਸਤਨ ਹਰ ਮਹੀਨੇ 31 ਮਨੁੱਖੀ ਮੌਤਾਂ ਹੋ ਰਹੀਆਂ ਨੇ। ਲਗਭਗ ਇੱਕ ਮੌਤ ਤਾਂ ਘੱਟੋ ਘੱਟ ਪੰਜਾਬ ਦੇ ਵਿੱਚ ਹੀ ਹੋ ਰਹੀ ਹੈ। ਲੁਧਿਆਣਾ ਦੇ ਵਿੱਚ 2022 ਦੌਰਾਨ 19 ਸੜਕ ਹਾਦਸੇ ਅਵਾਰਾ ਪਸ਼ੂਆਂ ਕਾਰਨ ਹੋਏ। ਇਹਨਾਂ ਹਾਦਸਿਆਂ ਦੇ ਵਿੱਚ 23 ਲੋਕਾਂ ਦੀ ਮੌਤ ਹੋਈ। ਸਰਕਾਰ ਦੀ ਰਿਪੋਰਟ ਹੈਰਾਨ ਕਰਦੀ ਹੈ। ਹਰ 3 ਤੋਂ 4 ਦਿਨਾਂ ਦੇ ਵਿੱਚ ਗਲੀਆਂ ਮੁਹੱਲਿਆਂ ਦੇ ਵਿੱਚ ਘੁੰਮ ਰਹੇ ਅਵਾਰਾ ਪਸ਼ੂ ਇੱਕ ਨਾ ਇੱਕ ਬੰਦੇ ਦੀ ਜਾਨ ਲੈ ਲੈਂਦੇ ਨੇ, ਜਿਸ ਦੇ ਵਿੱਚ ਕੁੱਤੇ, ਗਈਆਂ ਅਤੇ ਹੋਰ ਜਾਨਵਰ ਨੇ। ਜੇਕਰ ਰਿਪੋਰਟਾਂ ਦੀ ਮੰਨੀਏ ਤਾਂ 300 ਤੋਂ 500 ਲੋਕ ਅਵਾਰਾ ਪਸ਼ੂਆਂ ਕਾਰਨ ਆਪਣੀਆਂ ਕੀਮਤੀ ਜਾਨਾਂ ਨੇ ਉਹ ਗਵਾ ਦਿੰਦੇ ਨੇ। ਸੋ ਤੁਸੀਂ ਦੇਖਿਆ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਅਵਾਰਾ ਜਾਨਵਰਾਂ ਕਰਕੇ ਮੌਤਾਂ ਹੁੰਦੀਆਂ ਨੇ। ਫੈਟੈਲਿਟੀ ਰੇਟ ਕੀ ਹੈ, ਇਹ ਵੀ ਦਾਅਵਾ ਕੀਤਾ ਜਾਂਦਾ ਹੈ ਕਿ ਜੇ 100 ਐਕਸੀਡੈਂਟ ਹੁੰਦੇ ਨੇ ਅਵਾਰਾ ਜਾਨਵਰਾਂ ਕਰਕੇ ਤਾਂ 80 ਮੌਤਾਂ ਜਿਹੜੀਆਂ ਉਹ ਪੱਕੀਆਂ ਨੇ ਅਵਾਰਾ ਜਾਨਵਰਾਂ ਕਰਕੇ ਹੁੰਦੀਆਂ ਨੇ। ਹੁਣ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਅਵਾਰਾ ਜਾਨਵਰਾਂ ਨੂੰ ਸਾਂਭਣ ਦਾ ਖਰਚਾ ਜਿਹੜਾ ਉਹ ਕੌਣ ਪੂਰਾ ਕਰੇ? ਉਹ ਖਰਚਾ ਅਸੀਂ ਦਿੰਦੇ ਹਾਂ ਜਨਾਬ। ਦਾਅਵਾ ਇੱਥੋਂ ਤੱਕ ਕੀਤਾ ਜਾ ਰਿਹਾ। ਕੱਲ ਮੈਂ ਇੱਕ ਵਿਚਾਰ ਤਕਰਾਰ ਕਰ ਰਿਹਾ ਸੀਗਾ ਤਾਂ ਇੱਕ ਜਿਹੜੇ ਗਊ ਰੱਖਿਅਕ ਨੇ ਉਹ ਕਹਿੰਦੇ ਨੇ 1100 ਕਰੋੜ ਰੁਪਈਆ ਇਕੱਠਾ ਹੋਇਆ COW CESS ਤੋਂ, ਔਰ 1100 ਕਰੋੜ ਰੁਪਈਆ ਲੱਗਿਆ ਕਿੱਥੇ ਇਹ ਸਾਨੂੰ ਨਹੀਂ ਪਤਾ। ਇਸ ਤੋਂ ਇਲਾਵਾ COW CESS ਦੇ ਰੂਪ ਦੇ ਵਿੱਚ, ਚਲੋ ਆਪਾਂ ਪੰਜਾਬ ਦੀ ਇੱਕ ਉਦਾਹਰਨ ਲੈਂਦੇ ਹਾਂ ਕਿ ਕਿੱਥੇ ਕਿੱਥੇ ਪੈਸਾ COW CESS ਦੇ ਰੂਪ ਦੇ ਵਿੱਚ ਲਿਆ ਜਾਂਦਾ ਔਰ ਕਿੰਨਾ ਕਿੰਨਾ ਪੈਸਾ ਜਿਹੜਾ ਉਹ ਇਕੱਠਾ ਹੁੰਦਾ। ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਕਿਵੇਂ ਕਿਵੇਂ ਪੈਸਾ ਜਿਹੜਾ ਇਹ COW CESS ਦੇ ਰੂਪ ਦੇ ਵਿੱਚ ਹੈ ਜਿਹੜਾ ਉਹ ਇਕੱਠਾ ਕੀਤਾ ਜਾਂਦਾ। ਕਿਉਂਕਿ ਕੋਈ ਵੀ ਚੀਜ਼, ਕਿਹੜੀਆਂ ਕਿਹੜੀਆਂ ਚੀਜ਼ਾਂ ਜਦੋਂ ਅਸੀਂ ਲੈਂਦੇ ਹਾਂ ਉਹ ਤੁਹਾਨੂੰ ਦੱਸਦਾ। ਹੁਣ ਸਭ ਤੋਂ ਪਹਿਲਾਂ ਵਹੀਕਲ ਦੀ ਗੱਲ ਕਰਦੇ ਹਾਂ ਅਸੀਂ। ਨਵੀਂ ਗੱਡੀ ਲੈਣ ਸਮੇਂ, ਨਵੀਂ ਗੱਡੀ ਲੈਣ ਤੇ ਚਾਹੇ ਉਹ 2 ਵੀਲਰ ਹੋਵੇ ਜਾਂ 4 ਵੀਲਰ ਹੋਵੇ, COW CESS ਦੇ ਰੂਪ ਦੇ ਵਿੱਚ ਸਰਕਾਰ ਨੂੰ ਪੈਸਾ ਦੇਣਾ ਪੈਂਦਾ ਕਿ ਜਿਹੜੀ ਅਸੀਂ ਨਵੀਂ ਗੱਡੀ ਲੈ ਕੇ ਸੜਕ ਤੇ ਜਾਵਾਂਗੇ ਨਾ, ਅੱਗੇ ਕੋਈ ਗਾਂ ਨਾ ਆਵੇ, ਕੋਈ ਮੱਝ ਨਾ ਆਵੇ, ਕੋਈ ਸਾਂਢ ਨਾ ਆਵੇ, ਇਸ ਕਰਕੇ ਤੁਸੀਂ ਸਾਨੂੰ ਪੈਸਾ ਦਿਓ, ਅਸੀਂ ਤੁਹਾਡੀ ਨਵੀਂ ਗੱਡੀ ਦਾ ਰੱਖ ਰਖਾ ਕਰਾਂਗੇ, ਅਵਾਰਾ ਜਾਨਵਰਾਂ ਤੋਂ ਬਚਾਵਾਂਗੇ। ਗੱਡੀ ਦੀ ਕੀਮਤ ਤੇ ਨਿਰਧਾਰ ਤੇ COW CESS ਹੁੰਦਾ। ਵੈਸੇ ਮੋਟਾ ਅੰਦਾਜ਼ਾ ਹੈ, ਇੱਕ ਗੱਡੀ ਜਿਹੜੀ 4 ਵੀਲਰ ਹੈ ਉਸ ਤੇ 1000 ਰੁਪਏ ਤੇ 2 ਵੀਲਰ ਤੇ 200 ਰੁਪਏ ਨੇ ਜਿਹੜੇ ਉਹ ਦੇਣੇ ਪੈਂਦੇ ਨੇ। ਯਾਨੀ ਕਿ ਤੁਸੀਂ ਗੱਡੀ ਕਢਾਉਂਦੇ ਹੋ, ਗੱਡੀ ਦੇ ਖਰਚੇ ਤਾਂ ਠੀਕ ਹੈ, ਇਸ ਤੋਂ ਇਲਾਵਾ COW CESS ਦੇ ਰੂਪ ਦੇ ਵਿੱਚ ਤੁਹਾਨੂੰ ਇਹ ਪੈਸੇ ਦੇਣੇ ਪੈਂਦੇ ਨੇ ਤਾਂ ਜੋ ਤੁਹਾਡੀ ਤੇ ਤੁਹਾਡੀ ਗੱਡੀ ਦੀ ਰੱਖਿਆ ਜਿਹੜੀ ਉਹ ਸਰਕਾਰ ਕਰ ਸਕੇ। ਇਸ ਤੋਂ ਇਲਾਵਾ ਸਟੇਟ ਐਕਸਾਈਜ਼ ਪਾਲਿਸੀ ਦੇ ਮੁਤਾਬਕ ਕਿਸੇ ਵੀ ਤਰ੍ਹਾਂ ਦੀ ਸ਼ਰਾਬ ਤੇ ਬੀਅਰ ਲੈਣ ਤੇ COW CESS ਦਿੱਤਾ ਜਾਂਦਾ ਹੈ। ਇੱਕ ਪਊਏ ਤੋਂ ਲੈ ਕੇ ਅੱਧੀਆ ਬੋਤਲ ਸ਼ਰਾਬ ਦੀ, ਕਿਸੇ ਵੀ ਮਹਿੰਗੀ ਸਸਤੀ ਬੋਤਲ ਲੈਂਦੇ ਹੋ ਤੁਸੀਂ, ਬੀਅਰ ਲੈਂਦੇ ਹੋ, ਤਾਂ ਉਹਦੇ ਵਿੱਚ ਵੀ COW CESS ਦੇ ਰੂਪ ਦੇ ਵਿੱਚ ਤੁਹਾਨੂੰ ਪੈਸੇ ਦੇਣੇ ਪੈਂਦੇ ਨੇ, ਇਸ ਲਈ ਕਿ ਤੁਹਾਡੀ ਰੱਖਿਆ ਕੀਤੀ ਜਾ ਸਕੇ। ਤਾਂ ਕੀ ਉਹ ਪੈਸਾ COW CESS ਦੇ ਰੂਪ ਦੇ ਵਿੱਚ ਜਿਹੜਾ ਲਿਆ ਜਾਂਦਾ ਹੈ ਅਵਾਰਾ ਜਾਨਵਰਾਂ ਨੂੰ ਸਾਂਭ ਸੰਭਾਲ ਲਈ ਵਰਤਿਆ ਜਾਂਦਾ? ਤਾਂ ਜਵਾਬ ਇਸ ਦਾ ਵੀ ਨਾ ਦੇ ਵਿੱਚ ਆਏਗਾ। ਇਹ ਤੁਹਾਨੂੰ ਮੈਂ ਉਹ ਚੀਜ਼ਾਂ ਦਿਖਾ ਰਿਹਾ ਕਿ ਜਿਹੜੀਆਂ COW CESS ਦੇ ਰੂਪ ਦੇ ਵਿੱਚ ਤੁਹਾਡੇ ਤੋਂ ਉਗਰਾਈਆਂ ਜਾਂਦੀਆਂ ਨੇ, ਪਰ ਉਸ ਦੇ ਬਾਵਜੂਦ ਵੀ ਪੈਸਾ ਜਿਸ ਕਰਕੇ ਲਿਆ ਜਾਂਦਾ ਉਸ ਕਰਕੇ ਖਰਚਿਆ ਨਹੀਂ ਜਾਂਦਾ। ਸਭ ਤੋਂ ਵੱਡੀ ਮੋਟੀ ਜਿਹੜੀ ਕਮਾਈ ਹੁੰਦੀ ਹੈ COW CESS ਦੇ ਰੂਪ ਦੇ ਵਿੱਚ ਉਹ ਕਿੱਥੇ ਹੁੰਦੀ ਹੈ? ਬਿਜਲੀ ਤੇ। ਪ੍ਰਤੀ ਯੂਨਿਟ 2 ਪੈਸੇ COW CESS ਦਿੱਤਾ ਜਾਂਦਾ। ਹੁਣ ਜਦੋਂ ਵੀ ਤੁਹਾਡਾ ਬਿਜਲੀ ਦਾ ਬਿੱਲ ਆਏਗਾ ਨਾ, ਤੁਸੀਂ ਉਹ ਬਰੀਕੀ ਨਾਲ ਜਦੋਂ ਪੜ੍ਹੋਗੇ, ਵੈਸੇ ਤਾਂ ਉਹ ਸ਼ਬਦਾਵਲੀ ਕਈ ਵਾਰੀ ਸਾਨੂੰ ਸਮਝ ਵੀ ਨਹੀਂ ਆਉਂਦੀ, ਤੁਸੀਂ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ COW CESS ਦੇ ਰੂਪ ਦੇ ਵਿੱਚ ਉਹ ਕੀ ਹੈ। CC ਨਾਮ ਦਾ ਤੁਹਾਨੂੰ ਬ੍ਰੈਕਟ ਦੇ ਵਿੱਚ ਨਜ਼ਰ ਆਏਗਾ। 2 ਪੈਸੇ ਪ੍ਰਤੀ ਯੂਨਿਟ COW CESS ਦੇ ਰੂਪ ਦੇ ਵਿੱਚ ਤੁਹਾਡੇ ਤੋਂ ਲਏ ਜਾਂਦੇ ਨੇ ਬਿਜਲੀ ਦਾ ਬਿੱਲ ਵੀ ਜਦੋਂ ਆਉਂਦਾ। ਸੋ ਇਹ ਸਾਰੀ ਰਕਮ ਹੈ ਜਿਹੜੀ ਉਹ ਸਿਰਫ ਇਸ ਕਰਕੇ ਲਈ ਜਾਂਦੀ ਹੈ ਤਾਂ ਜੋ ਜਿਹੜਾ ਇਹ ਪੈਸਾ ਇਕੱਠਾ ਹੋਏਗਾ, ਇਹ ਪੈਸਾ ਜਿਹੜਾ ਉਹ ਜਾਨਵਰਾਂ ਦੇ ਰੱਖ ਰਖਾਵ ਲਈ ਖਰਚਿਆ ਜਾਏਗਾ, ਤਾਂ ਜੋ ਜਾਨਵਰ ਵੀ ਠੀਕ ਰਹਿਣ ਤੇ ਇਨਸਾਨ ਵੀ ਠੀਕ ਰਹਿਣ। ਜਿਹੜੀ ਸੜਕਾਂ ਤੇ ਮੌਤ ਦੌੜ ਰਹੀ ਹੈ ਉਹ ਮੌਤ ਨਾ ਦੌੜੇ, ਇਹ ਸਵਾਲ ਸਭ ਤੋਂ ਵੱਡਾ। ਸੋ ਰਾਜਵੀਰ ਜਵੰਦਾ ਦੀ ਮੌਤ ਹੋ ਗਈ, ਉਸ ਤੋਂ ਬਾਅਦ ਉਸ ਦਾ ਅੰਤਮ ਸੰਸਕਾਰ ਕੱਲ ਕਰ ਦਿੱਤਾ ਗਿਆ। ਅੱਜ ਫੁੱਲ ਚੁਗਣ ਦੀ ਹੈ ਜਿਹੜੀ ਉਹ ਰਸਮ ਵੀ ਨਿਭਾ ਦਿੱਤੀ ਗਈ ਹੈ। ਬਹੁਤ ਕਰੀਬੀ ਜਿਹੜੇ ਨੇ ਉਹ ਰਾਜਵੀਰ ਜਵੰਦਾ ਦੇ ਅੱਜ ਇਸ ਕਿਰਿਆ ਦੇ ਵਿੱਚ ਵੀ ਪਹੁੰਚੇ ਜਿੱਥੇ ਫੁੱਲ ਚੁੱਗੇ ਜਾਣੇ ਸੀਗੇ। ਪਰਿਵਾਰ ਹਲੇ ਵੀ ਸਦਮੇ ਦੇ ਵਿੱਚ ਹੈ, ਉਸ ਸਦਮੇ ਦੇ ਵਿੱਚੋਂ ਬਾਹਰ ਨਹੀਂ ਨਿਕਲ ਪਾ ਰਿਹਾ। ਕਦੇ ਖਾਬੋ ਖਿਆਲ ਵੀ ਨਹੀਂ ਸੀ ਜਿਹੜਾ ਬੰਦਾ ਬਿਲਕੁਲ ਤੰਦਰੁਸਤ ਹੋਵੇ, ਜਵਾਨ ਹੋਵੇ, ਉਹ ਕੋਈ ਬਿਮਾਰੀ ਵੀ ਨਾ ਹੋਵੇ, ਤਾਂ ਇਹ ਮੰਨਣਾ ਬੜਾ ਮੁਸ਼ਕਲ ਹੋ ਜਾਂਦਾ ਕਿ ਉਹ ਹੁਣ ਇਸ ਦੁਨੀਆ ਤੇ ਨਹੀਂ ਰਿਹਾ।
ਜੂਨਾਂ ਤੋਂ ਬਚਾ ਕੇ ਰੱਖਣਾ, 84 ਲੱਖ ਜੂਨਾਂ ਤੋਂ ਮੁਕਤੀ ਦਾਤ ਬਖਸ਼ਣੀ ਅਤੇ ਪਰਿਵਾਰ ਨੂੰ ਆਪਣੇ ਭਾਣੇ ਚੱਲਣ ਦੀ ਬਲ ਬੁੱਧੀ ਬਖਸ਼ਣੀ। ਸੱਚੇ ਪਾਤਸ਼ਾਹ ਜੀਓ, ਉਹਨਾਂ ਦੇ ਪਰਿਵਾਰ ਨੇ ਰਲ ਮਿਲ ਕੇ ਉਹਨਾਂ ਦੇ ਫੁੱਲ ਸਮੇਟ ਕੇ ਆਪ ਦੇ ਪਵਿੱਤਰ ਸਥਾਨ ਗੁਰਦੁਆਰਾ ਪਤਾਲਪੁਰੀ ਸਾਹਿਬ ਵਿਖੇ ਪਹੁੰਚੇ। ਕਿਰਪਾ ਕਰੋ ਮਹਾਰਾਜ ਜੀਓ, ਫੁੱਲਾਂ ਨੂੰ ਜਲ ਪ੍ਰਵਾਹ ਕਰਨ ਦੀ ਆਗਿਆ ਬਖਸ਼ੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਖਾਲਸ, ਇੱਕ ਬੜੀ ਸੁਚੱਜੀ, ਇੱਕ ਸਨਿਮਰ, ਇੱਕ ਮੁਹੱਬਤ ਭਿੱਜੀ ਰੂਹ। ਤੁਸੀਂ ਅੱਜ ਇਕੱਠ ਦੇਖ ਰਹੇ ਹੋ, ਇਹ ਉਸ ਦੀ ਮੁਹੱਬਤ ਦਾ ਨਤੀਜਾ ਹੈ, ਇਹ ਉਸਨੇ ਇੱਜ਼ਤ ਕਮਾਈ ਆ।
ਪਰ ਐਂ ਵੀ ਐਡਾ ਵੱਡਾ ਦੁੱਖ ਸਾਡੀ ਸੰਗੀਤ ਇੰਡਸਟਰੀ 'ਚ ਨਹੀਂ ਹੋਇਆ। ਤੇ ਸਭ ਤੋਂ ਵੱਡੀ ਗੱਲ ਵੀ ਐਸਾ ਸ਼ਰੀਫ ਕਲਾਕਾਰ ਕੋਈ ਨਹੀਂ ਸੀ।
ਬਾਕੀ ਉਹਨੇ ਦੁਨੀਆ ਤੇ ਬਹੁਤ ਪਿਆਰ ਖੱਟਿਆ ਬਾਈ ਜਵੰਦੇ ਨੇ ਨਾ, ਬਹੁਤ ਪਿਆਰ ਖੱਟਿਆ। ਪਿਆਰ ਦਾ ਕਰਕੇ ਤੁਸੀਂ ਦੇਖ ਲਓ ਵੀ ਜਿਹੜੀ ਸੰਗਤ ਕਿੰਨੀ ਹੈ। ਚੈਨਲ ਨੇ ਬੜਾ ਸਾਥ ਦਿੱਤਾ, ਤੁਹਾਡੇ ਚੈਨਲ ਨੇ ਬਹੁਤ ਸਾਥ ਦਿੱਤਾ ਹੈ। ਇਸ ਕਰਕੇ ਦੁਨੀਆ ਨੇ ਉਹਦੀ ਖਾਤਰ ਬਹੁਤ ਅਰਦਾਸਾਂ ਕੀਤੀਆਂ, ਬਹੁਤ ਵੱਡੇ ਲੈਵਲ ਗੁਰੂ ਮਹਾਰਾਜ ਨੂੰ ਨਹੀਂ ਮਨਜ਼ੂਰ ਹੋਈਆਂ। ਬਾਕੀ।
ਮੇਰੇ ਖਿਆਲ ਦੇ ਵਿੱਚ ਮੈਂ ਤਾਂ ਕਦੀ ਇੰਨੀ ਕੋਈ ਸੁਚੱਜੀ ਰੂਹ ਵੈਸੇ ਨਹੀਂ ਦੇਖੀ ਕਦੀ। ਔਰ ਅੱਜ ਮੈਂ ਗੱਲ ਕਰ ਰਿਹਾ ਸੀ, ਹੁਣ ਪਹੁੰਚਦੇ ਹੋ ਕਿ ਕੈਸੀ ਇੱਕ ਅਨੋਖੀ ਸਾਂਝ ਆ ਜ਼ਿੰਦਗੀ 'ਚ, ਚਾਹੇ ਤੁਸੀਂ ਕਦੀ ਮਿਲੇ ਨਹੀਂ, ਪਰ ਅੱਜ ਉਸਦੇ ਪਿੰਡ ਪੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ। ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਜਾਏਗੀ ਤੇ ਜੇਕਰ ਰਾਜਵੀਰ ਸਿੰਘ ਜਵੰਦੇ ਦੀ ਜਾਵੇ, ਤੇ ਮੈਨੂੰ ਲੱਗਦਾ ਇੱਕ ਖਾਲਸ, ਇੱਕ ਬੜੀ ਸੁਚੱਜੀ, ਇੱਕ ਸਨਿਮਰ, ਇੱਕ ਮੁਹੱਬਤ ਭਿੱਜੀ ਰੂਹ। ਤੁਸੀਂ ਅੱਜ ਇਕੱਠ ਦੇਖ ਰਹੇ ਹੋ, ਇਹ ਉਸ ਦੀ ਮੁਹੱਬਤ ਦਾ ਨਤੀਜਾ ਹੈ, ਇਹ ਉਸਨੇ ਇੱਜ਼ਤ ਕਮਾਈ ਆ। ਵਾਹਿਗੁਰੂ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ, ਬੱਚਿਆਂ ਨੂੰ, ਔਰ ਪਤਨੀ ਨੂੰ ਇਹ ਬਲ ਬਖਸ਼ਣ ਭਾਣਾ ਮੰਨਣ ਦਾ। ਔਰ ਇਹ ਇੱਕ ਅਜੀਬ ਸਾਂਝ ਆ।
ਮੇਰੇ ਕੋਲ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸ ਦੀ ਬਿਆਨ ਨਹੀਂ ਕਰ ਸਕਾਂ। ਜਿੰਨਾ ਵੀ ਕੁਛ ਉਹਦੇ ਬਾਰੇ ਤੁਸੀਂ ਸੁਣਦੇ ਆ, ਦੇਖਦੇ ਆ, ਹਰ ਇੱਕ ਚੀਜ਼ ਇੰਨੀ ਖਾਲਸ ਆ, ਇੰਨੀ ਨਿਰੋਲ ਆ, ਇੰਨੀ ਪੰਜਾਬੀ ਆ। ਸੋ ਮੈਂ ਸਜਦਾ ਕਰਦਾ ਇਸ ਧਰਤੀ ਨੂੰ ਜਿਹਨੇ ਐਸਾ ਪੁੱਤਰ ਜਨਮਿਆ, ਔਰ ਮੈਨੂੰ ਲੱਗਦਾ ਕਿ ਉਮਰਾਂ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ, ਉਸ ਦੀ ਨਿਮਰਤਾ ਨੂੰ, ਉਸ ਦੇ ਸੁਚੱਜੇਪਨ ਨੂੰ, ਉਸ ਦੀ ਦਿਲਦਾਰੀ ਨੂੰ, ਉਸ ਦੀ ਫਰਾਖ ਦਿਲੀ ਨੂੰ। ਪਤਾ ਨਹੀਂ ਹੁਣ ਰੱਬ ਦੀਆਂ ਬੇਪਰਵਾਹੀਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ। ਮੈਂ ਹੁਣ ਹੀ ਗੱਲ ਕਰਦਾ ਸੀ ਆਪਣੇ ਦੋਸਤ ਨਾਲ ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ, ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ। ਮੈਨੂੰ ਇੱਕ ਛੋਟਾ ਜਿਹਾ ਜਦੋਂ ਹਸਪਤਾਲ 'ਚ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ, ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਮੌਕਾ ਮਿਲਿਆ। ਮੈਂ ਉਹਦਾ ਚਿਹਰਾ ਦੇਖਿਆ, ਉੱਥੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗ-ਦਗ ਕਰਦਾ ਐਸਾ 6 ਫੁੱਟਾ ਨੌਜਵਾਨ ਸਾਡਾ। ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਕਿਹਾ, ਮੈਂ ਕਿਹਾ ਸੋਹਣਾ ਸੀਨਾ ਧੜਕਦਾ, ਵਾਹਿਗੁਰੂ ਕਿਰਪਾ ਕਰਨਗੇ, ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ। ਸੋ ਇਸ ਗੱਲ ਦੀਆਂ ਸਾਹਿਬ ਹੱਥ ਵਡਿਆਈਆਂ ਵਾਲੀ ਗੱਲ ਹੈ। ਉਹਨਾਂ ਨੇ ਜਿਵ ਜਿਵ ਹੁਕਮ ਤਿਵੈ ਤਿਵ ਕਾਰ।
ਪੰਜਾਬੀ ਸੰਗੀਤ ਨੂੰ, ਪੰਜਾਬੀ ਦੁਨੀਆ ਨੂੰ ਹਜ਼ਾਰਾਂ ਮਿੰਟਾਂ ਉਹਨੇ ਬਹੁਤ ਕੀਤਾ, ਪਰ ਪਰਮਾਤਮਾ ਦੇ ਅੱਗੇ ਜੋ ਦੇ ਕਿਉਂਕਿ ਜਿੰਨੀਆਂ ਉਸ ਕਲਾਕਾਰ ਦੇ ਅਰਦਾਸਾਂ ਹੋਈਆਂ, ਅੱਜ ਤੱਕ ਕਿਸੇ ਕਲਾਕਾਰ ਵਾਸਤੇ ਨਹੀਂ। ਉਸ ਤੋਂ ਬਾਅਦ ਫਿਰ ਜੋ ਪਰਮਾਤਮਾ ਨੇ ਹੋਇਆ, ਪਰ ਐਂ ਵੀ ਐਡਾ ਵੱਡਾ ਦੁੱਖ ਸਾਡੀ ਸੰਗੀਤ ਇੰਡਸਟਰੀ 'ਚ ਨਹੀਂ ਹੋਇਆ। ਤੇ ਸਭ ਤੋਂ ਵੱਡੀ ਗੱਲ ਵੀ ਐਸਾ ਸ਼ਰੀਫ ਕਲਾਕਾਰ ਨਹੀਂ ਸੀ। ਉਹ ਇੱਕ ਕੋ ਬੁਲੰਦੀ ਤੇ ਜਾ ਕੇ ਕਦੀ ਉਹਦੀ ਕੰਟਰੋਵਰਸੀ ਨਹੀਂ, ਹਰ ਇੱਕ ਦਾ ਪਿਆਰ ਮੁਹੱਬਤ ਸੀ। ਅਸੀਂ ਦੁਆ ਕਰਦੇ ਸੱਚੇ ਪਾਤਸ਼ਾਹ ਉਹਦੇ ਆਪਣੇ ਚਰਨਾਂ 'ਚ ਨਿਵਾਸ ਤੇ ਪਰਿਵਾਰ ਨੂੰ ਭਲਾ।
ਯਾਦਾਂ ਹਮੇਸ਼ਾ ਤਾਜ਼ਾ ਰਹਿਣਗੀਆਂ ਜਿਹੜੇ ਰਾਜਵੀਰ ਜਵੰਦਾ ਨੂੰ ਯਾਦ ਹੈ। ਲੋਕ ਵਿਰਸੇ ਨਾਲ ਜੁੜੇ ਨੇ, ਸਾਡੇ ਸੱਭਿਆਚਾਰ ਨਾਲ ਜੁੜੇ ਨੇ, ਪਰਿਵਾਰਕ ਰਿਸ਼ਤੇ ਨਾਲ ਜੁੜੇ ਨੇ।
ਇਹ ਬਿਲਕੁਲ ਸਹੀ ਹੈ ਜੀ। ਉਹ ਮੈਂ ਪਹਿਲਾਂ ਬੇਨਤੀ ਕੀਤੀ ਵੀ ਉਹ ਕੋਈ ਉਹਦੇ ਗੀਤ ਤੇ ਅੱਜ ਤੱਕ ਕੋਈ ਕੰਟਰੋਵਰਸੀ ਨਹੀਂ। ਹਰ ਇੱਕ ਉਹਨੇ ਜੋ ਗਾਇਆ, ਉਹ ਲੋਕਾਂ ਨੇ ਐਪਰੀਸ਼ੀਏਟ ਕੀਤਾ, ਉਹਨੂੰ ਬੇਹੱਦ ਮੁਹੱਬਤ ਦਿੱਤੀ ਹੈ। ਦੇਖੋ, ਥੋੜ੍ਹੇ ਟਾਈਮ ਦੇ ਵਿੱਚ ਉਹ ਕਿੱਡਾ ਵੱਡਾ ਨਾਮ ਕਰ ਗਿਆ। ਇਹ ਬਹੁਤ ਘੱਟ ਕਲਾਕਾਰ।
ਬਿਲਕੁਲ, ਸਾਡੇ ਨਾਲ ਪਾਲੀ ਡੇਟ ਵਾਲੀ ਸਾਹਿਬ ਰਾਜਵੀਰ ਜਵੰਦਾ ਜੀ ਨੇ ਬਹੁਤ ਬਹੁਤ ਛੋਟੀ ਉਮਰ 'ਚ ਵੱਡੀਆਂ ਮਜ਼ਾਲਾਂ, ਇੱਕ ਵੱਖਰਾ ਜਿਹੜਾ ਮਕਾਮ ਗਾਇਕੀ ਦੇ ਵਿੱਚ।
ਬਿਲਕੁਲ ਬੱਚੇ, ਵੱਖਰਾ ਮਕਾਮ ਹੀ ਹਾਸਲ ਕੀਤਾ। ਸਭ ਦਾ ਪਿਆਰ ਤੁਸੀਂ ਵੇਖੋ ਬਾਈ, ਕਿੰਨੀ ਦੁਨੀਆ ਆਈ ਹੈ ਨਾ। ਤੇ ਮੈਂ ਵੇਖਿਆ ਵੀ ਉਹਦਾ ਅਲੱਗਾ ਕਿਸਮ ਦੀ ਕਲਾਕਾਰੀ ਸੀ ਉਹਦੀ, ਜਿਵੇਂ ਜੋ ਜਾਂਦਾ ਹੁੰਦਾ ਸੀ ਨਾ, ਉਹਦਾ ਕੱਦ ਕਾਠ, ਉਹਦੀ ਜਿਹੜੀ ਵਰਦੀ ਹੋਣੀ ਹੈ ਨਾ, ਅਲੱਗ ਕਿਸਮ ਦੀ ਸੀ। ਬਾਕੀ ਉਹਨੇ ਦੁਨੀਆ ਤੋਂ ਬਹੁਤ ਪਿਆਰ ਖੱਟਿਆ ਬਾਈ, ਜਵੰਦੇ ਨੇ ਨਾ ਬਹੁਤ ਪਿਆਰ ਖੱਟਿਆ। ਪਿਆਰ ਦਾ ਕਰਕੇ ਤੁਸੀਂ ਦੇਖ ਲਓ ਵੀ ਸੰਗਤ ਕਿੰਨੀ ਹੈ। ਚੈਨਲ ਨੇ ਬੜਾ ਸਾਥ ਦਿੱਤਾ, ਤੁਹਾਡੇ ਚੈਨਲ ਨੇ ਬਹੁਤ ਸਾਥ ਦਿੱਤਾ ਹੈ। ਇਸ ਕਰਕੇ ਦੁਨੀਆ ਨੇ ਉਹਦੀ ਖਾਤਰ ਬਹੁਤ ਅਰਦਾਸਾਂ ਕੀਤੀਆਂ, ਬਹੁਤ ਵੱਡੇ ਲੈਵਲ ਗੁਰੂ ਮਹਾਰਾਜ ਨੂੰ ਨਹੀਂ ਮਨਜ਼ੂਰ ਹੋਈਆਂ। ਬਾਕੀ ਮਰਨ ਲਿਖਾਏ ਮੰਡਲ ਮੇ ਆਏ, ਉਹਦੇ ਹੁਕਮ ਚ ਆਵੇ, ਹੁਕਮ ਸਭ ਤੋਂ ਬਾਹਰ ਹੈ। ਬਾਕੀ ਹੁਣ ਤੁਸੀਂ ਵੀ, ਆਪਾਂ ਵੀ ਸਾਰੇ ਅਰਦਾਸ ਕਰੀਏ, ਗੁਰੂ ਮਹਾਰਾਜ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਇਹਨਾਂ ਨੂੰ ਜਵੰਦਾ ਨੂੰ ਆਪਣੇ ਚਰਨਾਂ ਚ।
ਸੋ ਜਿਸ ਤਰੀਕੇ ਦੇ ਨਾਲ ਪੰਜਾਬੀ ਫਿਲਮ ਇੰਡਸਟਰੀ ਹੈ ਜਿਹੜੀ ਜਾਂ ਪੰਜਾਬੀ ਗਾਇਕ ਨੇ ਵੱਡੀ ਗਿਣਤੀ ਦੇ ਵਿੱਚ ਰਾਜਵੀਰ ਜਵੰਦਾ ਦੀ ਸਿਹਤਯਾਬੀ ਲਈ ਅਰਦਾਸਾਂ ਕਰਦੇ ਰਹੇ, ਹਸਪਤਾਲ ਦੇ ਵਿੱਚ ਜਾਂਦੇ ਰਹੇ, ਅੱਜ ਪਰਿਵਾਰ ਦੇ ਨਾਲ ਖੜੇ ਨੇ। ਸਾਡੇ ਵੱਲੋਂ ਉਹਨਾਂ ਸਾਰਿਆਂ ਨੂੰ ਵੀ ਅਪੀਲ ਹੈ ਕਿ ਕਿਉਂ ਨਾ ਇੱਕ ਅਲਖ ਜਗਾਈ ਜਾਵੇ ਕਿ ਅਵਾਰਾ ਜਾਨਵਰਾਂ ਦੀ ਸਾਂਭ ਸੰਭਾਲ ਦਾ ਹੀਲਾ ਕੀਤਾ ਜਾਵੇ, ਕਿਉਂ ਨਾ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਘਰਾਂ ਦੇ ਬਾਹਰ ਧਰਨਾ ਦਿੱਤਾ ਜਾਵੇ, ਉਹਨਾਂ ਨੂੰ ਇਹ ਦੱਸਿਆ ਜਾਵੇ ਕਿ ਜਿਹੜਾ ਪੈਸਾ ਤੁਸੀਂ ਸਾਡੇ ਤੋਂ COW CESS ਦੇ ਰੂਪ ਦੇ ਵਿੱਚ ਲੈਂਦੇ ਹੋ ਤਾਂ ਕਿਉਂ ਨਹੀਂ ਇਹਨਾਂ ਗਈਆਂ ਨੂੰ ਤੁਸੀਂ ਸੰਭਾਲਦੇ। ਉਹਨਾਂ ਪਸ਼ੂ ਭਗਤਾਂ ਨੂੰ ਵੀ ਸਵਾਲ ਕੀਤਾ ਜਾਵੇ ਜਿਹੜੇ ਗਾਂ ਨੂੰ ਮਾਂ ਕਹਿੰਦੇ ਨੇ, ਤੇ ਜੇ ਮਾਂ ਕਹਿੰਦੇ ਨੇ ਤਾਂ ਉਹਦੀ ਸੰਭਾਲ ਦੀ ਜ਼ਿੰਮੇਵਾਰੀ ਕਿਸ ਦੀ ਹੈ? ਉਹ ਕਿਉਂ ਸੜਕਾਂ ਤੇ ਰੁਲ ਰਹੇ ਨੇ? ਕਿਉਂ ਨਹੀਂ ਉਹ ਸਰਕਾਰਾਂ ਦੇ ਅੱਗੇ ਆਪਣੇ ਟਾਕਰੇ ਕਰਦੇ? ਕਿਉਂ ਨਹੀਂ ਉਹ ਧਰਨੇ ਦਿੰਦੇ ਸਰਕਾਰਾਂ ਦੇ ਅੱਗੇ ਕਿ ਤੁਸੀਂ ਜਿਹਨੂੰ ਅਸੀਂ ਪੂਜਦੇ ਹਾਂ ਉਹ ਸੜਕਾਂ ਤੇ ਰੁਲ ਰਹੀ ਹੈ, ਉਸ ਦੀ ਸੰਭਾਲ ਕਿਉਂ ਨਹੀਂ ਕੀਤੀ ਜਾਂਦੀ? ਸੋ ਇਹ ਵੀ ਇੱਕ ਕੈਂਪੇਨ ਹੈ ਜਿਹੜੀ ਇਹ ਮੈਨੂੰ ਲੱਗਦਾ ਚਲਾਣੀ ਚਾਹੀਦੀ ਹੈ ਔਰ ਇਹਦੀ ਸ਼ੁਰੂਆਤ ਹੈ ਜਿਹੜੀ ਕਿ ਉਹਨਾਂ ਗਾਇਕਾਂ ਵੱਲੋਂ ਹੀ ਹੋਵੇ, ਕਿਉਂਕਿ ਉਹਨਾਂ ਨੂੰ ਸਾਰੀ ਦੁਨੀਆ ਸੁਣਦੀ ਹੈ, ਕਲਾਕਾਰਾਂ ਨੂੰ ਸਾਰੀ ਦੁਨੀਆ ਸੁਣਦੀ ਹੈ ਔਰ ਉਹਨਾਂ ਦੀ ਆਵਾਜ਼ ਹੈ ਜਿਹੜੀ ਜ਼ਿਆਦਾ ਜਲਦੀ ਸਰਕਾਰੀ ਦਰਬਾਰੇ ਪਹੁੰਚਦੀ ਹੈ। ਮੈਨੂੰ ਲੱਗਦਾ ਕਿ ਅੱਜ ਉਹ ਵਕਤ ਆ ਚੁੱਕਾ ਹੈ, ਕੋਈ ਹੋਰ ਰਾਜਵੀਰ ਜਵੰਦਾ ਕਿਸੇ ਵੀ ਇਦਾਂ ਦੇ ਦਰਦਨਾਕ ਹਾਦਸੇ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਨਾ ਕਵੇ। ਸਾਨੂੰ ਉੱਠਣਾ ਪਏਗਾ, ਆਵਾਜ਼ ਚੁੱਕਣੀ ਪਏਗੀ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।